ਲਓ ਵੀ ਬਾਈ, ਕਹਿੰਦੇ ਕਰਤਾ ਕੰਮ ਉਹੀ ਜਿਹਦਾ ਡਰ ਸੀ। ਸਰੋਂ ਆਪਣੀ ਬਿਲਕੁਲ ਥੱਲੇ ਪਾਤੀ, ਕਿਉਂਕਿ ਕੱਲ ਜਿਹੜਾ ਤੂਫਾਨ ਚੱਲਿਆ, ਆਪਾਂ ਇਹਨੂੰ ਹਵਾ ਨਹੀਂ ਕਹਿ ਸਕਦੇ, ਹਨੇਰੀ ਨਹੀਂ ਕਹਿ ਸਕਦੇ, ਤੂਫਾਨ ਕਹਿ ਸਕਦੇ ਹਾਂ। ਸਪੈਦਿਆਂ ਤੇ ਇੰਨੇ ਪੱਤੇ ਸੀਗੇ ਨਾ, ਤੁਸੀਂ ਪਹਿਲਾਂ ਵੀਡੀਓ 'ਚ ਜਾ ਕੇ ਦੇਖ ਲਿਓ, ਆ ਪੱਤੇ ਵੀ ਝਾੜਤੇ ਸਪੈਦਿਆਂ ਦੇ, ਤੇ ਜਿਹੜੇ ਮਾੜੇ ਮੋਟੇ ਉੱਪਰ ਹੈਗੇ ਆ ਇਹ ਵੀ ਹੁਣ ਗਿਰ ਜਾਣੇ ਥੋੜੇ ਦਿਨਾਂ ਤੱਕ, ਝੜਨ ਕਿਨਾਰੇ ਹੀ ਆ। ਪਰ ਆ ਸਰੋਂ ਪਹਿਲਾਂ ਵੀਡੀਓ 'ਚ ਤੁਸੀਂ ਦੇਖ ਲਿਓ ਵੀ ਕਿੰਨੀ ਕੁ ਵਧੀਆ ਖੜੀ ਸੀ ਤੇ ਅੱਜ ਦੀ ਵੀਡੀਓ 'ਚ ਦੇਖ ਲਓ। ਇੱਕ ਪਾਸੇ ਤਾਂ ਕੁਦਰਤ ਦੀ ਮਾਰਾਂ, ਦੂਜੇ ਪਾਸੇ ਸਰਕਾਰ। ਕਹਿੰਦੇ ਰੱਬ ਤੇ ਸਰਕਾਰ ਹੁਣ ਇਕੱਠੇ ਹੋ ਕੇ ਕਿਸਾਨ ਦੇ, ਜ਼ਿਮੀਂਦਾਰ ਦੇ ਮਗਰ ਪੈ ਗਏ। ਆ ਦੇਖੋ ਵੀ ਹੁਣ ਹਲੇ ਕਹਿਣ ਦਾ ਮਤਲਬ ਆ ਵੀ ਮਹੀਨੇ ਕੁ ਤੱਕ ਇਹਨੇ ਪੱਕਣਾ ਸੀਗਾ, ਚੜ੍ਹਦੇ ਮਾਰਚ, ਦਸ ਪੰਦਰਾਂ ਮਾਰਚ ਤੱਕ, ਪਰ ਕਰਤਾ ਇਹਦਾ ਬਿਲਕੁਲ ਹੀ ਸੱਤਿਆਨਾਸ਼, ਐਨ ਥੱਲੇ ਲਾਤੀ। ਬਾਕੀ ਜਿਹੜੀਆਂ ਕਣਕਾਂ ਵੀ ਵੀ ਕਣਕਾਂ ਵੀ ਹਲੇ ਥੋੜ੍ਹਾ ਜਿਹਾ ਤਾਂ ਬਚਾਓ ਹੋ ਗਿਆ ਵੀ ਕਣਕਾਂ ਦਾ ਹਲੇ ਟਾਈਮ ਪਿਆ ਥੋੜ੍ਹਾ ਜਿਹਾ ਜ਼ਿਆਦਾ, ਜਿੱਦਾਂ ਹਲੇ ਜਨਵਰੀ ਚੱਲਦੀ ਆ, ਅਪ੍ਰੈਲ ਤੱਕ ਦਾ ਟਾਈਮ ਪਿਆ। ਜੇ ਇਹੀ ਹਵਾ ਅੱਜ ਤੇ ਪੰਦਰਾਂ ਜਾਂ ਵੀਹ ਦਿਨ ਨੂੰ ਆਉਂਦੀ ਤਾਂ ਕਣਕਾਂ ਵੀ ਕਾਸੇ ਜੋਗੇ ਨਹੀਂ ਛੱਡਣੀਆਂ। ਪਰ ਜਿਹੜੀਆਂ ਕਣਕਾਂ ਛੋਟੀਆਂ ਵੀ ਸੀਗੀਆਂ ਨਾ, ਉਹ ਵੀ ਧਰਤੀ ਦੇ ਨਾਲ ਲਾਈਆਂ ਪਈਆਂ। ਚਲੋ ਇਹਨਾਂ ਨੇ ਹਲੇ ਗੋਡੀ ਜੀ ਮਾਰ ਕੇ ਜਿਹੜਾ ਉੱਠ ਜਾਣਾ। ਆਹ ਦੇਖੋ ਕਣਕ, ਨਾਲੇ ਕੋਈ ਬਹੁਤਾ ਕੱਦ ਨਹੀਂ ਨਾ ਕਾਠ, ਤੇ ਬਿਲਕੁਲ ਧਰਤੀ ਪਰ ਪਾਉਂਦੀ ਰਾਟ ਤੇ ਲੰਬੀ ਪਈ ਆ ਥੱਲੇ। ਆਹ ਦੇਖੋ ਇਹਦਾ ਕੀ ਹਾਲ ਕਰਿਆ ਵੀ ਇੰਨੀ ਤੇਜ਼ ਹਵਾ, ਟਾਹਣੀਆਂ ਟੂਹਣੀਆਂ ਉੱਪਰੋਂ ਟੁੱਟ ਕੇ ਥੱਲੇ ਡਿੱਗੀਆਂ ਪਈਆਂ। ਇੱਕ ਪਾਸੇ ਤਾਂ ਸਰਕਾਰਾਂ ਕਹਿੰਦੇ ਵੀ ਹੁਣ ਜਿਹੜਾ ਬਜਟ ਦੋ ਹਜ਼ਾਰ ਛੱਬੀ ਦਾ ਪੇਸ਼ ਹੋਣਾ ਵੀ ਉਹਦੇ ਵਿੱਚ ਕਿਸਾਨਾਂ ਨੂੰ ਬਹੁਤ ਵੱਡੀ ਜਿਹੜੀ ਖੁਸ਼ਖਬਰੀ ਮਿਲ ਸਕਦੀ ਆ, ਤੇ ਆਹ ਖੁਸ਼ਖਬਰੀ ਦੇਖੋ ਵੀ ਜਿਹੜੀਆਂ ਚੀਜ਼ਾਂ ਨਾਲ ਕਿਸਾਨ ਸਾਰਾ ਸਾਲ ਲੜਦਾ, ਇੱਕ ਪਾਸੇ ਕਦੇ ਯੂਰੀਏ ਦੀ ਗੱਲ ਆਉਂਦੀ ਆ, ਹੁਣ ਆਹ ਯੂਰੀਏ ਦੀ ਵੀ ਕਰਦੇ ਆ ਗੱਲਬਾਤ, ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ। ਆਹ ਤਾਂ ਜਿਹੜਾ ਨੁਕਸਾਨ ਕਰਿਆ ਹੀ ਕਰਿਆ ਹਵਾ ਨੇ, ਤੇ ਇੱਧਰ ਨੁਕਸਾਨ ਜਿਹੜੇ ਸਾਡੇ ਆਪਣੇ ਬੰਦੇ ਆ ਜਾਂ ਆਪਣੇ ਜ਼ਿਮੀਂਦਾਰ ਆ, ਉਹ ਵੀ ਦੇਖੋ ਵੀ ਕਹੀ ਜਿਹੀਆਂ ਹਰਕਤਾਂ ਕਰਦੇ। ਹੁਣ ਤੁਸੀਂ ਰਾਹ ਦੇਖ ਲਓ ਪਹਿਲਾਂ ਤਾਂ, ਇਹ ਰਸਤਾ ਤਿੰਨ ਗੱਠੇ ਚੌੜਾ, ਕੋਈ ਵੱਢਿਆ ਵਾ ਨਹੀਂ, ਵਧੀਆ ਛੱਡਿਆ ਵਾ, ਲਾਗਾਂ ਪਰ ਵੀ ਐਨ ਆਰਾਮ ਨਾਲ ਮੋਟਰਸਾਈਕਲ ਸਕੂਟਰ ਲੰਘ ਜਾਂਦਾ ਜੇ ਟਰਾਲੀ ਵੀ ਖੜੀ ਹੋਵੇ। ਤੇ ਆ ਬੰਦੇ ਦੀ ਹਰਕਤ ਦੇਖੋ ਕੱਲ ਦੀ, ਇਹ ਮੀਂਹ ਦੀ ਹਰਕਤ ਆ, ਜਦੋਂ ਕੱਲ ਮੀਂਹ ਪੈਂਦਾ ਸੀ ਆਪਣੇ ਤੋਂ ਆਇਆ ਨਹੀਂ ਗਿਆ। ਇੱਥੇ ਗੰਨਾ ਸੀਗਾ ਆਪਣਾ ਪਹਿਲਾਂ, ਤੇ ਗੰਨੇ ਵਾਲੇ 'ਚ ਕਣਕ ਬੀਜੀ ਵੀ। ਆ ਦੇਖੋ ਵੀ ਟਰੈਕਟਰ ਜਿਹੜਾ ਬਾੜ ਕੇ ਕਿੱਦਾਂ ਗਾਹ ਪਵਾਇਆ ਵਾ। ਹੁਣ ਟਰੈਕਟਰ 'ਚ ਦੇਖਿਆ ਜਾਵੇ ਵੀ ਜਿਹੜੇ ਸਾਈਡ ਆਪਣੇ ਖੇਤ ਆ, ਇੱਥੇ ਆਮ ਜ਼ਿਮੀਂਦਾਰਾਂ ਦੇ ਹੀ ਟਰੈਕਟਰ ਆਉਂਦੇ ਜਾਂਦੇ ਆ, ਔਰ ਇਹ ਤਾਂ ਹੈ ਨਹੀਂ ਵੀ ਲਾਗੇ ਕੋਈ ਸ਼ੈਲਰ ਜਾਂ ਭੱਠਾ ਵੀ ਕਿਸੇ ਹੋਰ ਕੰਮ ਵਾਸਤੇ ਟਰੈਕਟਰ ਇੱਥੇ ਆਇਆ ਹੋਊਗਾ। ਪਰ ਟਰੈਕਟਰ ਨਾਲ ਦੇਖੋ ਵੀ ਕਿੰਨਾ ਨਾਸ ਮਾਰਿਆ, ਵੀ ਜੇ ਤੇਰੇ ਤੋਂ ਟਰੈਕਟਰ ਥੱਲੇ ਡਿੱਗ ਵੀ ਗਿਆ, ਠੀਕ ਆ, ਤਾਂ ਕੋਈ ਮੁਸ਼ਕਲ ਨਹੀਂ ਇੱਥੇ ਆਰਾਮ ਨਾਲ ਐਡੇ ਵੱਡੇ ਚੌੜੇ ਰਸਤੇ ਉੱਤੇ ਚੜਾਉਣਾ, ਪਰ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਸਿੱਧਾ ਵਿੱਚ ਦੀ ਕਣਕ ਦੇ ਸਿਰੇ ਲਈ ਆ ਕੇ ਕੱਢਿਆ। ਇਹੋ ਜਿਹੀਆਂ ਹਰਕਤਾਂ, ਇਹੋ ਜਿਹੀ ਸੋਚ ਸਾਡੀ ਜਿਹੜੀ ਅੱਜ ਕੱਲ੍ਹ ਦੀ ਨਵੀਂ ਮੰਡੀਰ ਆ ਉਹਨਾਂ ਦੀ ਹੋ ਗਈ ਆ, ਵੀ ਉਹਨਾਂ ਨੂੰ ਨਾ ਤੇ ਆਪਣੀ ਕਾਸਟ ਜਾਂ ਆਪਣੀ ਜਾਤ ਨਾਲ ਪਿਆਰ ਰਿਹਾ ਤੇ ਨਾ ਹੀ ਆਪਣੀ ਮਿੱਟੀ ਆਪਣੀ ਫਸਲਾਂ ਨਾਲ ਰਿਹਾ। ਵੀ ਦੇਖੋ ਹਰ ਇੱਕ ਜ਼ਿਮੀਂਦਾਰ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਆਪਣੀ ਫਸਲ ਦਾ ਯਾਰ ਇੱਕ ਡੱਕਾ ਵੀ ਨਾ ਟੁੱਟੇ, ਵੀ ਵੱਧ ਤੋਂ ਵੱਧ ਬਚਾਓ ਹੋਵੇ। ਪਰ ਇਹੋ ਜਿਹਾ ਜਦੋਂ ਕੰਮ ਇਹ ਕਰਦੇ ਆ, ਜਾਣ ਬੁੱਝ ਕੇ ਕਰਿਆ ਵਾ ਕੰਮ ਇਹ। ਆ ਦੇਖੋ ਵੀ ਕਿੱਦਾਂ ਕੋਈ ਵੱਡੀ ਗੱਲ ਨਹੀਂ ਸੀ ਇੱਥੇ ਟਰੈਕਟਰ ਕਿਹੜੇ ਐਡਾਂ ਵੀ ਇੱਥੇ ਕੋਈ ਸੂਏ ਜਾਂ ਖਾਈ 'ਚ ਗਿੱਡ ਕੇ ਡਿੱਗ ਗਿਆ ਸੀ ਵਿੱਚ ਵੀ ਬਾਹਰ ਨਹੀਂ ਨਿਕਲ ਵੀ। ਆ ਦੇਖੋ ਜਿੰਨਾ ਗਾਹ ਉਹ ਸਿਰੇ ਤੱਕ ਪਾਇਆ ਵਾ, ਪੂਰੀ ਖਾਲ ਪਾ ਕੇ ਗਿਆ ਬੰਦਾ। ਤੇ ਇਹੋ ਜਿਹੇ ਲੰਡੂ ਤੇ ਲੰਗੌੜ ਬੰਦੇ ਜਿਹੜੇ ਕੰਮ ਕਰਦੇ ਆ, ਉਹੋ ਜਿਹੇ ਬੰਦੇ ਘਰੋਂ ਵੀ ਬਾਈ ਦੁਖੀ ਜਾਂ ਤੰਗ ਹੀ ਹੁੰਦੇ ਆ, ਤੇ ਇਹੋ ਜਿਹੀਆਂ ਹਰਕਤਾਂ ਫਿਰ ਬਾਹਰ ਆ ਕੇ ਕਰਦੇ ਆ, ਜਾਂ ਇਹੋ ਜਿਹੇ ਫੁਕਰੇ ਹੁੰਦੇ ਆ ਚਮਲਾਏ ਵੇ ਮਾਂ-ਬਾਪ ਨੇ, ਜਿਨ੍ਹਾਂ ਦੇ ਮਾਂ-ਬਾਪ ਸਾਰੀ ਜ਼ਿੰਦਗੀ ਕੁੱਤੇ ਭਕਾਈ ਮਰ ਜਾਂਦੇ, ਨਾ ਸਾਲੀ ਚੱਜ ਨਾਲ ਰੋਟੀ ਖਾਣੀ ਤੇ ਨਾ ਚੱਜ ਨਾਲ ਸੌਣਾ ਨਾ ਪੈਣਾ, ਕੁੱਤੇ ਭਕਾਈ 'ਚ ਲੰਘ ਜਾਂਦੀ। ਤੇ ਫਿਰ ਉਹਨਾਂ ਦੀ ਔਲਾਦ ਇਹੀ ਜਿਹੀ ਪੈਦਾ ਹੁੰਦੀ ਆ ਅੱਗੇ ਜਾ ਕੇ ਵੀ ਜਿਹੜੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੀ। ਇਹ ਨਤੀਜੇ ਆ ਕੇ ਫਿਰ ਆਪਣੇ ਘਰਾਂ ਦੇ ਵਿੱਚ ਵੀ ਉਹਨਾਂ ਨੂੰ ਭੁਗਤਣੇ ਪੈਂਦੇ ਆ। ਜਦੋਂ ਇਹੀ ਜਿਹੀ ਔਲਾਦ ਪਹਿਲਾਂ ਤਾਂ ਬਾਹਰ ਹਰਕਤਾਂ ਕਰਦੀ ਹੈ, ਜਦੋਂ ਕਿਤੇ ਮੂੰਹ ਬਣਾ ਕੇ ਜਾਂ ਲੱਤਾਂ ਤੜਾ ਕੇ, ਜਾਂ ਆਪਾਂ ਚਲੋ ਜ਼ਿਆਦਾ ਮਾੜਾ ਵੀ ਨਹੀਂ ਬੋਲਣਾ, ਜਦੋਂ ਇਹੋ ਜਿਹੇ ਕੰਮ ਹੋ ਕੇ ਆਉਂਦੇ ਨਾ ਫਿਰ ਕਹਿੰਦੇ ਸਾਡਾ ਕੱਲਾ ਕੱਲਾ ਸੀਗਾ, ਰੱਬ ਨੇ ਸਾਡੇ ਨਾਲ ਮਾੜਾ ਕਰਿਆ। ਉਦੋਂ ਨਹੀਂ ਦਿਖਦਾ ਵੀ ਜਦੋਂ ਔਲਾਦ ਝਮਲਾਉਟ ਕਰਦੀ ਆ ਜਾਂ ਆਮ ਬਾਹਰ ਹਰਕਤਾਂ ਪੁੱਠੀਆਂ ਕਰਦੀ ਆ, ਉਦੋਂ ਕਿਸੇ ਨੂੰ ਇਹ ਚੀਜ਼ਾਂ ਦਿਖਦੀਆਂ। ਸੋ ਆਹ ਦੇਖੋ ਕਣਕ ਬਾਈ, ਮਤਲਬ ਕਿ ਇੰਨਾ ਨਾ ਕੱਦ ਨਾ ਕਾਠ, ਫਿਰ ਵੀ ਹਵਾ ਨੇ ਥੱਲੇ ਲਾਤੀ। ਤੇ ਹੁਣ ਗੱਲ ਕਰਦੇ ਆ ਆਪਣੇ ਜਿਹੜੇ ਖਬਰਾਂ ਵਾਲੇ ਚੈਨਲ ਆ ਜਾਂ YouTube ਤੇ ਵੀ ਚੈਨਲ ਆ। ਹੁਣ ਦੇਖੋ ਵੀ ਜਿਹੜੇ ਸਰਕਾਰ ਨੇ, ਆਪਾਂ ਵੀ ਇੱਕ ਵੀਡੀਓ ਪਾਈ ਸੀਗੀ ਵੀ ਸੰਗਰੂਰ ਦੇ ਵਿੱਚ ਸਭ ਤੋਂ ਵੱਧ ਯੂਰੀਏ ਦੀ ਵਰਤੋਂ ਦੀ ਜਿਹੜੀ ਸਰਕਾਰ ਨੇ ਪੁਸ਼ਟੀ ਕੀਤੀ ਆ, ਪਰ ਚੈਨਲਾਂ ਦੇ ਉੱਤੇ ਕੀ ਚੱਲ ਰਿਹਾ? ਸੰਗਰੂਰ ਦੀ ਧਰਤੀ ਸਭ ਤੋਂ ਜ਼ਹਿਰੀਲੀ, ਸੰਗਰੂਰ ਦੀ ਮਿੱਟੀ ਸਭ ਤੋਂ ਜ਼ਹਿਰੀਲੀ, ਜਦ ਕਿ ਕਿਸੇ ਸਰਕਾਰ ਨੇ ਨਹੀਂ ਕਿਹਾ ਵੀ ਸੰਗਰੂਰ ਦੀ ਧਰਤੀ ਜ਼ਹਿਰੀਲੀ ਆ, ਨਾ ਕਿਸੇ ਸਰਕਾਰ ਨੇ ਇਹ ਕਿਹਾ ਜਾਂ ਲੈਬ ਨੇ ਕਿਹਾ ਵੀ ਸੰਗਰੂਰ ਸੰਗਰੂਰ ਦੀ ਜਿਹੜੀ ਮਿੱਟੀ ਆ ਉਹ ਜ਼ਹਿਰੀਲੀ ਆ। ਜ਼ਹਿਰੀਲੀ ਬਣਾਈ ਕਿਹਨੇ ਆ? ਜਿਹੜਾ ਨੇ ਸਿਰਫ ਚਾਰ ਵਿਊ ਚਾਹੀਦੇ ਆ ਤੇ ਮਾੜੀਆਂ ਨਸਲਾਂ ਜਿਹੜੀਆਂ ਹਰ ਟਾਈਮ ਵਿਊ ਭਾਲਣ ਦੇ ਲਈ ਸਿਰਫ ਜੱਟਾਂ ਦੀ ਨਾਲ ਦੀ ਨਾਲ ਬਦਨਾਮੀ ਵੀ ਕਰਨੀ ਤੇ ਨਾਲ ਆਪਣੇ ਪੈਸੇ ਵੀ ਕਮਾਉਣੇ ਆ। ਇਹੋ ਜਿਹੀਆਂ ਜਿਹੜੀਆਂ ਨਸਲਾਂ ਉਹ ਵੀ ਤੁਸੀਂ ਦੇਖ ਲਓ ਵੀ ਰਿਪੋਰਟ ਮਾਰਿਆ ਕਰੋ ਬਾਈ ਇਹੋ ਜਿਹੇ ਜਿਹੜੇ ਚੈਨਲ ਹੈ, ਇਹੋ ਜਿਹੇ ਜਿਹੜੇ ਮਤਲਬ ਕਿ ਉਹ ਕਰਦੇ ਆ ਵੀ ਭਰਮ ਫੈਲਾਉਣੇ ਜੱਟਾਂ ਦੇ ਖਿਲਾਫ ਜਿੱਦਾਂ ਵੀ ਆ। ਠੀਕ ਆ, ਯੂਰੀਆ ਵੱਧ ਵਰਤ ਲਏ ਯਾਰ, ਗੱਲ ਵੱਖਰੀ ਆ ਵੀ ਸਰਕਾਰ ਨੇ ਪੁਸ਼ਟੀ ਕਰਤੀ। ਹੋ ਸਕਦਾ ਯੂਰੀਆ ਸੰਗਰੂਰ ਦੀਆਂ ਫੈਕਟਰੀਆਂ ਦੇ ਵਿੱਚ ਗਿਆ ਹੋਵੇ, ਪਲਾਈਵੁੱਡ ਦੀਆਂ ਫੈਕਟਰੀਆਂ ਦੇ ਵਿੱਚ ਗਿਆ ਹੋਵੇ ਜਾਂ ਬਲੈਕ ਦੇ ਵਿੱਚ, ਜਿੱਦਾਂ ਹੁਣ ਆਪਣਾ ਭਗਵੰਤ ਮਾਨ ਦਾ ਏਰੀਆ, ਸ਼ਾਇਦ ਉੱਥੋਂ ਕਿਤੇ ਹੋਰ ਸਾਈਡ ਨੂੰ ਰਿਸ਼ਤੇ ਰਿਸ਼ਤੇਦਾਰਾਂ ਨੇ ਪੰਜਾਬ ਦੇ ਵਿੱਚ ਜਿਹਨਾਂ ਨੂੰ ਨਹੀਂ ਮਿਲਦਾ ਉਹਨਾਂ ਨੂੰ ਭੇਜਿਆ ਹੋਵੇ, ਕੁਝ ਵੀ ਹੋ ਸਕਦਾ। ਪਰ ਆਹ ਜਿਹੜਾ ਇੱਕ ਮਤਲਬ ਕਿ ਸ਼ੋਸ਼ਾ ਛੱਡਿਆ ਵੀ ਸੰਗਰੂਰ ਦੀ ਮਿੱਟੀ ਸਭ ਤੋਂ ਜ਼ਹਿਰੀਲੀ, ਸੰਗਰੂਰ 'ਚ ਇਹ ਹੋ ਗਿਆ, ਸੰਗਰੂਰ 'ਚ ਖਾਣ ਯੋਗ ਨਹੀਂ ਰਹੀਆਂ ਫਸਲਾਂ, ਮਤਲਬ ਕਿ ਇਹ ਇਹੋ ਜਿਹੇ ਥੰਬਨੇਲ ਬਣਾ ਕੇ, ਕੰਟੈਂਟ ਬਣਾ ਕੇ ਖਬਰਾਂ ਚਲਾਈਆਂ ਜਾ ਰਹੀਆਂ। ਸੋ ਦੇਖ ਲਓ ਵੀ ਤੁਹਾਡੇ ਕਿੰਨੇ ਕੁ ਮਤਲਬ ਕਿ ਲੋਕ ਜੱਟਾਂ ਦੇ ਹਮਾਇਤੀ ਆ ਜਾਂ ਕਿੰਨੇ ਕੁ ਤੁਹਾਡੇ ਵਿਰੋਧ ਦੇ ਵਿੱਚ ਆ। ਮੈਨੂੰ ਤਾਂ ਲੱਗਦਾ ਵੀ ਪੰਜਾਬ ਦੇ ਵਿੱਚ ਅੱਸੀ ਪਰਸੈਂਟ ਦੁਨੀਆ ਜੱਟਾਂ ਦੇ ਖਿਲਾਫ ਵਿਰੋਧ ਦੇ ਵਿੱਚ ਆ, ਜਿਨ੍ਹਾਂ ਦੇ ਹਰ ਟਾਈਮ ਚਿੱਤੜਾਂ ਤੇ ਮਿਰਚਾਂ ਜਿਹੜੀਆਂ ਲੱਗੀਆਂ ਰਹਿੰਦੀਆਂ ਵੀ ਹਾਂ ਵੀ ਕਦੋਂ ਮੌਕਾ ਮਿਲੇ। ਪਹਿਲਾਂ ਤਾਂ ਦੇਖੋ ਉਹੀ ਜੱਟਾਂ ਦੇ ਸਿਰ ਤੇ ਇਹਨਾਂ ਨੇ ਖਾਣਾ, ਠੀਕ ਆ, ਚਾਹੇ ਕੇਬਲਾਂ ਵੱਢ ਕੇ ਖਾਣ, ਚੋਰੀਆਂ ਕਰਕੇ ਖਾਣ, ਚਾਹੇ ਹੋਰ ਕੋਈ ਤਰੀਕੇ ਨਾਲ ਖਾਣ, ਖਾਣਾ ਵੀ ਉਹੀ ਜੱਟਾਂ ਦੇ ਸਿਰ ਤੋਂ ਤੇ ਬੋਲਣਾ ਵੀ ਜੱਟਾਂ ਦੇ ਖਿਲਾਫ ਹੀ ਆ। ਸੋ ਚਲੋ ਬਾਈ ਗੁੱਸਾ ਗਿਲਾ ਨਾ ਕਰਿਓ, ਕਿਉਂਕਿ ਜਦੋਂ ਇਹੋ ਜਿਹੀ ਚੀਜ਼ਾਂ ਕਿਸੇ ਕਮਿਊਨਿਟੀ ਦੇ ਖਿਲਾਫ ਹੁੰਦੀਆਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਜਿਹਦੇ 'ਚ ਕਹੀਏ ਵੀ ਕੋਈ ਜਾਤ ਬਰਾਦਰੀ ਮਾੜੀ ਆ, ਪਰ ਲੋਕਾਂ ਦੀ ਸੋਚ ਮਾੜੀ ਆ। ਸੋਚ ਹੁਣ ਤੁਹਾਨੂੰ ਜੱਟਾਂ ਦੀ ਵੀ ਦਿਖਾਤੀ, ਆਪਾਂ ਜੱਟਾਂ ਨੂੰ ਵੀ ਨਹੀਂ ਚੰਗਾ ਕਿਹਾ। ਜਿਹੜੇ ਬੰਦੇ ਨੇ ਉਹ ਟਰੈਕਟਰ ਵਾੜਿਆ ਉਹ ਬੰਦੇ ਦੀ ਕਿੰਨੀ ਕੁ ਸੋਚ ਚੰਗੀ ਆ, ਤੁਸੀਂ ਦੇਖ ਲਓ ਵੀ ਕਿੰਨਾ ਕੁ ਉਹਨੇ ਉੱਥੇ ਬੁਰਾ ਹਾਲ ਕੀਤਾ ਖੇਤ ਦਾ। ਸੋ ਬਾਈ ਜਰੂਰ ਮੇਰਾ ਵੀਰ ਦੱਸਿਓ ਤੁਹਾਡੇ ਏਰੀਏ 'ਚ ਰੱਬ ਆਪਾਂ ਖੈਰ ਕਰੇ ਵੀ ਆਪਾਂ ਕਹਿੰਦੇ ਵੀ ਅਰਦਾਸ ਸੇਵਾ ਵੀ ਵਧੀਆ ਬਾਕੀਆਂ ਦੀ ਬਾਈ ਫਸਲਾਂ ਖੜੀਆਂ ਹੋਣ। ਆਲੂ ਉਲੂਆਂ ਦਾ ਬਹੁਤ ਜਿਹੜਾ ਨੁਕਸਾਨ ਹੋ ਗਿਆ, ਜਿਨ੍ਹਾਂ ਨੇ ਫਸਲਾਂ ਬਹੁਤ ਉਮੀਦਾਂ ਲਾ ਕੇ ਬਾਈ ਬੀਜੀ ਹੁੰਦੀ ਹਰੇਕ ਫਸਲ।
ਸੋ ਬਾਕੀ ਬਾਈ ਬਜਟ ਦੇ ਵਿੱਚ ਕਹਿੰਦੇ ਵੀ ਹੁਣ ਖੁਸ਼ਖਬਰੀ ਕਿਸਾਨਾਂ ਨੂੰ ਮਿਲਣੀ ਆ, ਇੱਕ ਆਸ ਲਾਈ ਜਾ ਰਹੀ ਵੀ ਹੋ ਸਕਦਾ ਐਮਐਸਪੀ ਦੇ ਉੱਤੇ ਗਾਰੰਟੀ ਮਿਲ ਜਵੇ, ਤੇ ਦੂਜਾ ਕਹਿੰਦੇ ਵੀ ਇਹ ਕਿਸਾਨਾਂ ਦੇ ਕਰਜ਼ ਮਾਫੀ ਦੀ ਵੀ ਗੱਲ ਹੋ ਸਕਦੀ ਆ। ਤੀਜਾ ਕਹਿੰਦੇ ਵੀ ਬਾਈ ਜਿਹੜੇ ਬੰਦੀ ਸਿੰਘ ਆ ਸ਼ਾਇਦ ਉਹਨਾਂ ਦੀ ਵੀ ਰਿਹਾਈ ਹੋ ਜਾਵੇ। ਚਲੋ ਬਾਈ ਦੇਖੋ, ਜਿਹੜੇ ਨਜਾਇਜ਼ ਜੇਲ੍ਹਾਂ ਦੇ ਵਿੱਚ ਬੈਠੇ ਉਹਨਾਂ ਦੇ ਪਰਿਵਾਰਾਂ ਨੂੰ ਪਤਾ, ਉਹਨਾਂ ਦੇ ਮਾਂ-ਬਾਪ ਜਾਂ ਉਹਨਾਂ ਦੇ ਬੱਚਿਆਂ ਨੂੰ ਪਤਾ ਵੀ ਉਹ ਬਿਨਾਂ ਕਸੂਰ ਤੋਂ ਜੇਲ੍ਹਾਂ ਦੇ ਵਿੱਚ ਬੈਠੇ। ਦੇਖੋ, ਜਿਹੜਾ ਕਸੂਰਵਾਰ ਆ ਉਹਦਾ ਕੋਈ ਦੁੱਖ ਨਹੀਂ ਹੁੰਦਾ, ਕਿਉਂਕਿ ਕਸੂਰਵਾਰ ਨੂੰ ਸਜ਼ਾ ਮਿਲਣੀ ਹੀ ਮਿਲਣੀ ਹੁੰਦੀ ਆ। ਸੋ ਜਿਹੜੇ ਬਿਨਾਂ ਕਸੂਰ ਤੋਂ ਬੈਠੇ ਆ ਬਾਈ, ਉਹਨਾਂ ਦਾ ਦੁੱਖ ਜਾਂ ਦਰਦ ਜ਼ਰੂਰ ਹੁੰਦਾ। ਸੋ ਇਹ ਜਿਹੇ ਬੰਦਿਆਂ ਨੂੰ ਸਰਕਾਰ ਨੂੰ ਚਾਹੀਦਾ ਵੀ ਯਾਰ ਉਹਨਾਂ ਨੂੰ ਵੀ ਜ਼ਿੰਦਗੀ ਜਿਉਣ ਦਾ ਹੱਕ ਜਿਹੜਾ ਦਿੱਤਾ ਜਾਵੇ। ਸੋ ਬਾਕੀ ਚਲੋ ਮੇਰਾ ਵੀਰ, ਮੌਸਮ ਅੱਜ ਵੀ ਖਰਾਬ ਹੈ ਤੇ ਤੁਸੀਂ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਏਰੀਏ 'ਚ ਕਿੱਦਾਂ ਕਿੱਦਾਂ ਬਾਈ ਮਾਹੌਲ ਰਿਹਾ ਕੱਲ੍ਹ ਹਵਾ ਦਾ ਤੇ ਮੌਸਮ। ਹਲੇ ਬਾਰਿਸ਼ ਇੱਕ ਦੋ ਦਿਨ ਹੋਰ ਦੱਸੀ ਵੀ ਆ। ਸੋ ਮਿਲਾਂਗੇ ਬਾਈ ਆਪਾਂ ਅਗਲੀ ਵੀਡੀਓ 'ਚ, ਉਦੋਂ ਤੱਕ thank you.